ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੀ ਤੁਹਾਡਾ ਆਪਣਾ VickyLahot ਤੇ ਕਿਸਮਤ ਫਿਲਮ ਦਾ Fakira Song ਸੋ ਛੋਟੀ ਜਿਹੀ ਕੋਸ਼ਿਸ਼ ਹੈ ਜੀ। ਹਾਂਜੀ, ਤੁਹਾਡੇ ਰੂਬਰੂ। ਹੋ ਮੈਨੂੰ ਯਾਦ ਤੇਰੀ ਤੜਪਾਵੇ, ਮੈਨੂੰ ਤੇ ਚੈਨ ਨਾ ਆਵੇ, ਮੈਨੂੰ ਜਿਸਮ ਚੋਂ ਮੇਰੇ ਜਾਨੀ ਤੇਰੇ ਜਿਸਮ ਦੀ ਖੁਸ਼ਬੂ ਆਵੇ। ਮੈਂ ਕਦੇ ਜਾਗਾਂ, ਮੈਂ ਕਦੀ ਸੋਵਾਂ, ਤੰਗ ਕਰਦੇ ਨੇ ਖਿਆਲ ਤੇਰੇ। ਓ ਫਕੀਰਾ, ਹੋ ਫਕੀਰਾ, ਮੈਨੂੰ ਲੈ ਜਾ ਤੂੰ ਨਾਲ ਤੇਰੇ। ਤੇਰੇ ਬਿਨਾਂ ਕੌਣ ਪੁੱਛੂਗਾ ਮੈਨੂੰ, ਇੱਥੇ ਸੱਜਣਾ ਵੇ ਹਾਲ ਮੇਰੇ। ਹਾਏ ਦੁਨੀਆ ਦੀ ਇਸ ਭੀੜ 'ਚ ਐਵੇਂ ਖੋ ਜਾਂਗੇ ਯਾਰਾ, ਤੇਰੇ ਬਿਨਾਂ ਅਸੀਂ ਪਾਗਲ ਵਾਗਲ ਹੋ ਜਾਂਗੇ ਯਾਰਾ। ਹੋ ਦੁਨੀਆ ਦੀ ਇਸ ਭੀੜ 'ਚ ਐਵੇਂ ਖੋ ਜਾਂਗੇ ਯਾਰਾ, ਹੋ ਤੇਰੇ ਬਿਨਾਂ ਅਸੀਂ ਪਾਗਲ ਵਾਗਲ ਹੋ ਜਾਂਗੇ ਯਾਰਾ। ਜੇ ਮੈਨੂੰ ਤੂੰ ਨਾ ਮਿਲਿਆ, ਲੈਣੇ ਸੀ ਵੇ ਮੈਂ ਵਾਲ ਮੇਰੇ। ਓ ਫਕੀਰਾ, ਹੋ ਫਕੀਰਾ, ਮੈਨੂੰ ਲੈ ਜਾ ਤੂੰ ਨਾਲ ਤੇਰੇ।
ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰੋ।